Arvind Kejriwal ਤੇ manish sisodia, ਇਹ ਨਾ ਹੁਣ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਰਹੇ ਨੇ, ਨਾਲ ਜਿਹੜੇ manish sisodia ਨੇ ਉਹ ਉਪ ਮੁੱਖ ਮੰਤਰੀ ਰਹੇ ਨੇ। ਦੋਨਾਂ ਕੋਲੋਂ ਕੋਠੀਆਂ ਚਲੀ ਗਈਆਂ ਨੇ ਆਪਣੋ ਆਪਣੀਆਂ। ਹੁਣ ਉਹ ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਕੋਠੀ ਦੇ ਵਿੱਚ ਉਹ ਸ਼ਿਫਟ ਹੋ ਗਏ ਨੇ। ਦਿੱਕਤ ਕੀ ਹੈ ਕਿ ਇਹਨਾਂ ਕੋਲ ਆਪ ਦਾ ਘਰ ਨਹੀਂ ਹੈਗਾ ਜਾਂ ਇੱਕ ਕਿਰਾਏ 'ਤੇ ਵੀ ਰਹਿ ਸਕਦੇ ਸੀਗੇ। ਪੰਜਾਬ ਦੇ ਜਿਹੜੇ ਸਰਕਾਰੀ ਕੋਠੀਆਂ ਨੇ ਇਹਨਾਂ ਕੋਲ, ਜਿਹੜੇ ਰਾਜ ਸਭਾ ਮੈਂਬਰ ਨੇ, ਇਹਨਾਂ 'ਚ ਜਾਣ ਦੀ ਇਹਨਾਂ ਨੂੰ ਨੌਬਤ ਕਿਉਂ ਆ ਗਈ?
ਜਿੱਥੋਂ ਤੱਕ ਰਹੀ ਗੱਲ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਤੇ ਸਾਬਕਾ ਉਪ ਮੁੱਖ ਮੰਤਰੀ ਕੇਜਰੀਵਾਲ ਤੇ manish sisodia, ਦੋਨਾਂ ਨੇ ਜੇਲ੍ਹ ਦੇ ਵਿੱਚ ਕਿੰਨਾ ਕਿੰਨਾ ਸਮਾਂ ਲਾਇਆ, ਕਦੋਂ ਕਦੋਂ ਜ਼ਮਾਨਤ ਮਿਲੀ, ਕਿਹੜੇ ਹਾਲਾਤ 'ਚ ਮਿਲੀ, ਸਾਰੇ ਜਾਣਦੇ ਆ। ਦਿੱਲੀ ਦੇ ਸ਼ਰਾਬ ਨੀਤੀ ਮਾਮਲੇ ਦੇ ਵਿੱਚ, ਘੁਟਾਲੇ ਦੇ ਵਿੱਚ, ਘਪਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਉਹਨੂੰ। ਹੁਣ ਜਿੱਥੋਂ ਤੱਕ ਰਹੀ ਗੱਲ ਕਿ ਜਦੋਂ ਉਹਨਾਂ ਨੇ ਆਪਣੇ ਅਹੁਦੇ ਛੱਡ ਦਿੱਤੇ ਜਾਂ ਫਿਰ ਆਪਣੀਆਂ ਕੁਰਸੀਆਂ ਛੱਡ ਦਿੱਤੀਆਂ, ਦੋਨਾਂ ਦਾ ਦਾਅਵਾ, ਪਹਿਲਾਂ ਕੇਜਰੀਵਾਲ ਨੇ ਦਾਅਵਾ ਕੀਤਾ, ਨਾਲ ਦੇ ਨਾਲ manish sisodia ਉਸੇ ਕਦਮਾਂ ਦੇ ਉੱਤੇ, ਨਕਸ਼ੇ ਕਦਮਾਂ ਤੇ ਚੱਲ ਰਹੇ ਸਨ। ਉਹਨਾਂ ਨੇ ਵੀ ਪੋਸਟ ਪਾ ਕੇ ਦੱਸ ਦਿੱਤਾ ਕਿ ਜਦੋਂ ਤੱਕ ਸਾਨੂੰ ਦਿੱਲੀ ਦੀ ਜਨਤਾ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦੇ ਦਿੰਦੀ, ਇਮਾਨਦਾਰੀ ਦਾ ਉਹਨਾਂ ਦੇ ਉੱਤੇ ਟੈਗ ਨਹੀਂ ਲਾਉਂਦੀ, ਉਦੋਂ ਤੱਕ ਉਹ ਕੁਰਸੀਆਂ ਵੱਲ ਮੂੰਹ ਨਹੀਂ ਕਰਦੇ, ਉਹਨਾਂ ਨੂੰ ਕੁਰਸੀਆਂ ਦੀ ਕੋਈ ਭੁੱਖ ਨਹੀਂ। ਜੇ ਕੁਰਸੀਆਂ ਦੀ ਕੋਈ ਭੁੱਖ ਨਹੀਂ ਤੇ ਸਰਕਾਰੀ ਬੰਗਲਿਆਂ ਦੀ ਭੁੱਖ ਹਾਲੇ ਖਤਮ ਕਿਉਂ ਨਹੀਂ ਹੋਈ? ਅਰਵਿੰਦ ਕੇਜਰੀਵਾਲ ਉਹੀ ਨੇ ਜਦੋਂ ਸਰਕਾਰ ਨਹੀਂ ਸੀ ਬਣੀ, ਅੰਨਾ ਹਜ਼ਾਰੇ ਦੇ ਨਾਲ ਅੰਦੋਲਨ ਕਰਦੇ ਹੁੰਦੇ ਸੀ, ਉਦੋਂ ਇਹ ਕਹਿੰਦੇ ਹੁੰਦੇ ਸੀ ਜਦੋਂ ਸੱਤਾ 'ਚ ਆਉਣਾ ਸੀ ਪਹਿਲੀ ਵਾਰੀ, ਉਹਨਾਂ ਦੇ ਕੋਲ ਇੱਕ ਸਾਦਾ ਜਿਹਾ ਪੈਨ ਟੰਗਿਆ ਹੁੰਦਾ ਸੀ ਇੱਥੇ ਜੇਬ ਵਿੱਚ, ਜਿਵੇਂ ਦੇ ਉਹ ਕੱਪੜੇ ਪਹਿਨਦੇ ਆ ਬੜੇ ਸਾਦੇ ਜਿਹੇ, ਹੁਣ ਵੀ ਉਹ ਸਾਦੇ ਜਿਹੇ ਕੱਪੜੇ ਪਹਿਨਦੇ ਆ, ਪਰ ਰਹਿਣ ਬਸੇਰਾ ਉਹਨਾਂ ਨੂੰ ਬੜਾ ਸ਼ਾਨਦਾਰ ਚਾਹੀਦਾ। ਇੱਕ ਬੰਗਲੇ ਦੀ ਗੱਲ ਚੱਲੀ ਜਦੋਂ ਮੁੱਖ ਮੰਤਰੀ ਸੀ ਉਹ, 45 ਕਰੋੜ ਰੁਪਈਆ ਕਹਿੰਦੇ ਲਾਇਆ ਗਿਆ ਉਹਨਾਂ ਦੇ ਜਿਹੜੇ ਪਰਦੇ ਨੇ, ਗਲੀਚੇ ਨੇ, ਸੋਫਾ ਸੈੱਟ ਨੇ, ਹੋਰ ਜਿਹੜਾ ਜਿਹੜਾ ਵੀ ਸਮਾਨ ਆਲੀਸ਼ਾਨ ਲੱਗਦਾ ਮਹਿਲਾਂ ਦੇ ਵਿੱਚ ਉਹ ਲਾਇਆ ਗਿਆ। ਫਿਰ ਇੱਕ ਜਿਹੜੀਆਂ ਪੱਤਰਕਾਰਾਂ ਨੇ ਉੱਥੇ ਰਿਪੋਰਟ ਕੀਤੀ, ਉਹਨਾਂ ਦੇ ਪੰਜਾਬ ਦੇ ਵਿੱਚ ਪਰਚਾ ਦਰਜ ਹੋ ਜਾਂਦਾ SC ST act ਦੇ ਤਹਿਤ। ਬਾਅਦ ਵਿੱਚ ਉਹ ਨਮੋਸ਼ੀ ਦਾ ਸਾਹਮਣਾ ਪੰਜਾਬ ਸਰਕਾਰ ਨੂੰ ਕਰਨਾ ਪਿਆ ਇਸ ਮਾਮਲੇ ਦੇ ਵਿੱਚ। ਇਹ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ। ਪਰ ਜਿੱਥੇ ਸਿੱਧਾ ਅਸੀਂ ਪੁਆਇੰਟ ਤੇ ਗੱਲ ਆਈਏ ਕਰੀਏ, ਜੇਕਰ ਉਹਨਾਂ ਨੂੰ ਕੁਰਸੀਆਂ ਦੀ ਭੁੱਖ ਨਹੀਂ ਹੈ, ਛੱਡ ਦਿੱਤੀ ਗਈ ਹੈ ਸਾਰੀ ਕੁਛ, ਕੁਰਸੀਆਂ ਛੱਡ ਦਿੱਤੀਆਂ ਗਈਆਂ। ਆਤਿਸ਼ੀ ਨੇ ਤਾਂ ਇੱਥੋਂ ਤੱਕ ਵੀ ਹੈ ਜਿਹੜੀ ਕੁਰਸੀ ਛੱਡ ਦਿੱਤੀ ਕਿ ਨਹੀਂ ਇੱਥੇ ਜ਼ਰੂਰ ਵਾਪਸ ਆਉਣਗੇ। ਅਰਵਿੰਦ ਕੇਜਰੀਵਾਲ ਨੇ ਵੀ ਨਾਟਕ ਜਿਹਾ ਕੀਤਾ, ਜਿਹੜੀਆਂ ਆਪਣਾ ਮਹਿਲ ਛੱਡਣ ਦੇ ਵੇਲੇ, ਆਪਣਾ ਸਰਕਾਰੀ ਬੰਗਲਾ ਛੱਡਣ ਦੇ ਵੇਲੇ ਚਾਬੀਆਂ ਫੜਾ ਰਹੇ ਆ ਉੱਥੋਂ ਦੇ ਪ੍ਰਬੰਧਕਾਂ ਨੂੰ, ਸਾਰੇ ਅਧਿਕਾਰੀਆਂ ਨਾਲ, ਕਰਮਚਾਰੀਆਂ ਨਾਲ ਮਿਲਦੇ ਦਿਖਾਈ ਦੇ ਰਹੇ ਆ, ਨਮਸਕਾਰ ਕਰ ਰਹੇ ਆ ਬੜੇ ਆਦਰ ਸਤਿਕਾਰ ਦੇ ਨਾਲ। ਫਿਰ ਸਾਰਾ ਪਰਿਵਾਰ ਗੱਡੀ 'ਚ ਬਹਿ ਕੇ ਸਵਾਰ ਹੋ ਕੇ ਚਲਿਆ ਜਾਂਦਾ। ਪਰ ਉਹ ਸਵਾਰ ਹੋ ਕੇ ਆਪਣੇ ਪ੍ਰਾਈਵੇਟ ਘਰ ਦੇ ਵਿੱਚ ਕਿਉਂ ਨਾ ਗਿਆ ਜਾਂ ਕਿਰਾਏ ਦੇ ਮਕਾਨ 'ਚ ਕਿਉਂ ਨਾ ਗਿਆ? ਕੀ ਹੁਣ ਅਰਵਿੰਦ ਕੇਜਰੀਵਾਲ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਇੰਨੇ ਸਾਲਾਂ ਦੇ ਵਿੱਚ ਰਾਜ ਵੀ ਕੀਤਾ ਦਿੱਲੀ ਦੇ ਵਿੱਚ ਤੇ ਮੈਂ ਕਿਸੇ ਦੇ ਵਾਂਗੂ ਆਪਣਾ ਆਲੀਸ਼ਾਨ ਮਹਿਲ ਨਹੀਂ ਉਸਾਰੇ? ਆਮ ਆਦਮੀ ਪਾਰਟੀ ਦੀ ਸਰਕਾਰ 2022 ਦੇ ਵਿੱਚ ਬਣੀ ਹੈ।
2022 ਤੋਂ ਲੈ ਕੇ 24 ਦੇ ਵਿੱਚ ਅਸੀਂ 2.5 ਸਾਲਾਂ ਦੇ ਵਿੱਚ ਹੀ ਲਾ ਲਈਏ, ਜਿਹੜੇ ਆਮ ਘਰਾਂ ਦੇ ਧੀਆਂ ਪੁੱਤ ਸੀ ਉਹਨਾਂ ਨੇ ਆਪਣੇ ਕਿੰਨੇ ਬੰਗਲੇ ਉਸਾਰੇ ਆ ਤੇ ਕਿੱਥੇ ਕਿੱਥੇ ਕੋਠੀਆਂ ਪਾ ਲਈਆਂ, ਮਹਿਲ ਉਸਾਰ ਲਏ। ਜੇਕਰ ਸਾਰਿਆਂ ਦੀ ਵਿਜੀਲੈਂਸ ਜੇਕਰ ਵਿਰੋਧੀਆਂ ਮਗਰ ਲਾਈ ਹੋਈ ਹੈ, ਉਹੀ ਵਿਜੀਲੈਂਸ ਸੱਤਾ ਧਿਰ ਦੇ ਵਿਧਾਇਕਾਂ ਦੇ ਘਰ ਦਾ ਗੇੜਾ ਮਾਰ ਲਵੇ ਤਾਂ ਪਤਾ ਲੱਗ ਜਾਏਗਾ ਕਿ ਉੱਥੇ ਇੰਨਾ ਪੈਸਾ ਲੱਗਿਆ ਕਿੱਥੋਂ ਹੈ। ਉਹੀ ਗੱਲ ਇਹ ਹੈ ਕਿ ਚੇਲੇ ਕਿਸ ਦੇ ਹੈ? ਅਰਵਿੰਦ ਕੇਜਰੀਵਾਲ ਦੇ। ਆਪਣਾ ਮਾਈ ਬਾਪ, ਸੱਚੇ ਸਿਪਾਹੀ ਕਿਸ ਦਾ ਦੱਸਦੇ ਨੇ? ਜਦੋਂ ਵੀ ਕਿਤੇ ਸਵਾਲ ਉੱਠਦੇ ਨੇ ਕਿਸੇ ਦੇ ਖਿਲਾਫ ਤਾਂ ਉਹ ਕਹਿੰਦੇ ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ ਜਿਹੜੇ ਕੱਟੜ ਇਮਾਨਦਾਰ ਹੈ। ਜੇ ਕੱਟੜ ਇਮਾਨਦਾਰ ਕੀ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਨੇ 10 ਸਾਲ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਇਹੋ ਜਿਹੀ ਕੋਈ ਜਾਇਦਾਦ ਹੀ ਨਹੀਂ ਬਣਾਈ ਕਿ ਮੈਨੂੰ ਆਪਣੇ ਘਰ ਦੇ ਵਿੱਚ ਰਹਿਣਾ ਪਵੇ, ਮੈਨੂੰ ਕਿਉਂ ਰਹਿਣਾ ਪੈ ਰਿਹਾ ਸੰਸਦ ਮੈਂਬਰਾਂ ਦੇ, ਉਹ ਵੀ ਰਾਜ ਸਭਾ ਮੈਂਬਰ ਹੋ। ਜਦੋਂ ਰਾਜ ਸਭਾ ਮੈਂਬਰ ਵੀ ਇਹ ਚੁਣੇ ਗਏ ਉਦੋਂ ਵੀ ਬੜੇ ਸਵਾਲ ਉੱਠੇ ਸੀ ਕਿ ਇਹਨਾਂ ਦੀ ਦੇਣ ਕੀ ਹੈ ਜਾਂ ਸਿਆਸਤ ਦੇ ਵਿੱਚ ਜਾਂ ਪੰਜਾਬ ਦੇ ਮੁੱਦੇ ਕਿੰਨੇ ਕੋਈ ਚੁੱਕ ਲੈਣਗੇ। ਹੁਣ ਅਸ਼ੋਕ ਮਿੱਤਲ ਕੌਣ ਨੇ? ਵੱਡੇ ਕਾਰੋਬਾਰੀ ਨੇ, ਇੱਕ ਵੱਡੀ ਪ੍ਰਾਈਵੇਟ ਯੂਨੀਵਰਸਿਟੀ ਹੈ, ਸੰਸਥਾ ਹੈ, ਜਿੱਥੇ ਸਾਰੇ ਸਿਆਸਤਦਾਨ ਜਿਹੜਾ ਮਰਜ਼ੀ ਸੱਤਾ 'ਚ ਆ ਜੇ, ਭੰਗੜਾ ਉਹਨਾਂ ਦਾ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਪੈਂਦਾ। ਸਰਕਾਰੀ ਯੂਨੀਵਰਸਿਟੀਆਂ ਡੁੱਬਦੀਆਂ ਡੁੱਬ ਜਾਣ, ਉੱਥੇ ਅਧਿਆਪਕਾਂ ਦੀ ਘਾਟ ਹੈ, ਰਹੀ ਜਾਵੇ, ਉੱਥੇ ਨਹੀਂ ਭੰਗੜੇ ਪੈਂਦੇ, ਚਾਹੇ ਕੋਈ ਵੀ ਸਰਕਾਰ ਆ ਜਾਏ ਕਿਸੇ ਪਾਰਟੀ ਦੀ। ਹੁਣ ਇੱਕ ਕੇਜਰੀਵਾਲ ਤਾਂ ਚਲੇ ਗਏ ਅਸ਼ੋਕ ਮਿੱਤਲ ਦੀ ਕੋਠੀ ਦੇ ਵਿੱਚ, ਸਰਕਾਰੀ ਬੰਗਲੇ ਦੇ ਵਿੱਚ, ਜਿਹੜਾ ਦਿੱਲੀ ਦੇ ਵਿੱਚ ਮਿਲਦਾ। ਔਰ harbhajan singh ਜਿਹੜੇ ਕ੍ਰਿਕਟਰ ਨੇ, ਉਹਨਾਂ ਕੋਲ ਸੁੱਖ ਨਾਲ ਨਾ ਤੇ ਉਹਨਾਂ ਕੋਲ ਕਮੀ ਹੈ ਆਪਣੇ ਘਰ 'ਚ ਰਹਿਣ ਦੀ, ਉਹ ਵੀ ਬੰਗਲਾ ਖਾਲੀ ਹੋਏਗਾ, ਉਹ ਕਹਿੰਦੇ ਕਿ ਆ ਜਾਓ ਨਾਲ 'ਚ। ਹੁਣ ਅਸ਼ੋਕ ਮਿੱਤਲ ਦਾ ਬਿਆਨ ਇੱਕ ਮੀਡੀਆ ਵਿੱਚ ਆ ਰਿਹਾ, ਕਹਿੰਦੇ ਮੈਂ ਤੇ ਖੁਦ ਸੱਦਾ ਦਿੱਤਾ ਕਿ ਮੈਨੂੰ ਮੌਕਾ ਮਿਲੇਗਾ ਇਮਾਨਦਾਰੀ ਦਾ ਪਾਠ ਸਿੱਖਣ ਦਾ। ਇਸ ਦਾ ਮਤਲਬ ਅਸ਼ੋਕ ਮਿੱਤਲ ਇਸ ਤੋਂ ਪਹਿਲਾਂ ਇਮਾਨਦਾਰ ਨਹੀਂ? ਕੀ ਇਹ ਸਮਝਿਆ ਜਾਵੇ ਕਿ ਅਸ਼ੋਕ ਮਿੱਤਲ ਜਦੋਂ ਤੱਕ ਅਰਵਿੰਦ ਕੇਜਰੀਵਾਲ ਦੇ ਨਾਲ ਨਹੀਂ ਰਹਿ ਰਹੇ ਸੀ ਇੱਕ ਘਰ ਦੇ ਅੰਦਰ, ਉਦੋਂ ਤੱਕ ਉਹਨਾਂ ਨੂੰ ਇਮਾਨਦਾਰੀ ਦਾ ਪਤਾ ਹੀ ਨਹੀਂ ਕਿ ਇਮਾਨਦਾਰੀ ਕੀ ਹੁੰਦੀ ਹੈ? ਕੀ ਉਹ ਬੇਈਮਾਨਾਂ ਦੇ ਸਹਾਰੇ ਚੱਲਦੇ ਰਹੇ? ਸਵਾਲ ਤਾਂ ਇਹ ਪੈਦਾ ਹੁੰਦਾ। ਅਸੀਂ ਨਹੀਂ ਕਹਿੰਦੇ ਕਿ ਉਹ ਬੇਈਮਾਨ ਨੇ, ਅਸੀਂ ਕਹਿੰਦੇ ਹਾਂ ਕਿ ਉਹ ਵੀ ਇਮਾਨਦਾਰ ਹੋਣਗੇ, ਪਰ ਜਿਵੇਂ ਉਹ ਕਹਿ ਰਿਹਾ ਕਿ ਮੈਨੂੰ ਇਮਾਨਦਾਰੀ ਦਾ ਪਾਠ ਸਿੱਖਣ ਨੂੰ ਮਿਲੇਗਾ, ਮੈਂ ਤੇ ਸਗੋਂ ਖੁਦ ਭਾਗਾਂ ਵਾਲਾ ਸਮਝੂਗਾ ਆਪਦੇ ਆਪ ਨੂੰ ਕਿ ਇੱਕ ਐਡਾ ਵੱਡਾ ਇਮਾਨਦਾਰੀ ਦਾ ਜਿਹੜਾ ਸਪੂਤ ਹੈ ਉਹ ਮੇਰੇ ਨਾਲ ਰਹੇਗਾ, ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਣਾ, ਇੱਥੋਂ ਤੱਕ ਬਿਆਨ ਦਿੱਤੇ ਜਾ ਰਹੇ। ਹਾਲਾਂਕਿ ਅਸ਼ੋਕ ਮਿੱਤਲ ਸਾਹਿਬ ਕਿੰਨੀ ਕੁ ਦੇਰ ਦਿੱਲੀ ਦੇ ਉਸ ਸਰਕਾਰੀ ਬੰਗਲੇ 'ਚ ਰਹਿੰਦੇ ਆ, ਉਹਨਾਂ ਕੋਲ ਕਿਹੜਾ ਘਰਾਂ ਦੀ ਘਾਟ ਹੋਣੀ ਹੈ? ਜਿਹੜੇ ਐਡੇ ਵੱਡੇ ਕਾਰੋਬਾਰੀ ਹੋਣਗੇ, ਇੱਕ ਘਰ ਨਹੀਂ ਹੋਣਾ ਉਹਨਾਂ ਕੋਲ, ਕਈ ਅਣਗਿਣਤ ਘਰ ਹੋ ਸਕਦੇ ਆ। ਪਰ harbhajan singh ਨੇ, ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਦੇ ਦਿੱਤੇ ਖੁੱਲ੍ਹੇ ਦਰਵਾਜ਼ੇ ਖੋਲ੍ਹ ਦਿੱਤੇ, ਕਹਿੰਦੇ ਆਓ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਰਕਾਰੀ ਬੰਗਲਿਆਂ ਦੀ ਹਾਲੇ ਤੱਕ ਭੁੱਖ ਕਿਉਂ ਨਹੀਂ ਗਈ ਜੇ ਕੁਰਸੀ ਦੀ ਭੁੱਖ ਨਹੀਂ ਹੈ? ਤਾਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਡਰਾਮੇ ਵੱਧ ਕੀਤੇ ਜਾ ਰਹੇ ਨੇ, ਪਰ ਅਸਲ ਦੇ ਵਿੱਚ ਅਮਲੀ ਰੂਪ ਦੇ ਵਿੱਚ ਕਿੰਨੀ ਕੁ ਇਮਾਨਦਾਰੀ ਨਾਲ ਦਿਖਾਈ ਜਾ ਰਹੀ ਹੈ ਜਾਂ ਕੁਰਸੀਆਂ ਦੀ ਇੰਨੀ ਭੁੱਖ ਨਹੀਂ ਹੈ, ਤਾਂ ਫਿਰ ਇਹ ਕਹਿ ਦਿੱਤਾ ਜਾਵੇ ਕਿ ਅਸੀਂ ਉਦੋਂ ਤੱਕ ਚਾਹੇ ਕਿਰਾਏ ਦੇ ਮਕਾਨ ਤੇ ਰਹੀਏ ਜਾਂ ਆਪਣੇ ਘਰਾਂ ਦੇ ਵਿੱਚ ਰਹੀਏ। ਕੀ ਜਦੋਂ ਅਰਵਿੰਦ ਕੇਜਰੀਵਾਲ ਨੌਕਰੀ ਕਰਦੇ ਸੀ, ਜਦੋਂ ਉਹਨਾਂ ਨੇ ਨੌਕਰੀ ਛੱਡੀ, ਉਹਨਾਂ ਦੇ ਕੋਲ ਆਪਣਾ ਘਰ ਦਿੱਲੀ ਵਿੱਚ ਨਹੀਂ ਸੀ? ਕਿ ਇੱਕ ਵੱਡਾ ਅਫਸਰ ਹੋਵੇ ਜਿਹਨੇ UPSC ਦੀ ਪ੍ਰੀਖਿਆ ਪਾਸ ਕੀਤੀ ਹੋਵੇ, ਉਹਨਾਂ ਦੀ ਪਤਨੀ ਨੇ UPSC ਦੀ ਪ੍ਰੀਖਿਆ ਪਾਸ ਕੀਤੀ ਸੀ ਸੁਨੀਤਾ ਕੇਜਰੀਵਾਲ ਨੇ, ਕੀ ਉਹ ਆਪਣਾ ਘਰ ਹੀ ਨਹੀਂ ਬਣਾ ਸਕੇ ਦੋਵੇਂ ਜੀ? ਕੀ ਉਹਨਾਂ ਕੋਲ ਦਿੱਲੀ ਦੇ ਵਿੱਚ ਆਪਣਾ ਮਕਾਨ ਨਹੀਂ ਹੈ ਜਿੱਥੇ ਉਹ ਰਹਿ ਸਕਦੇ ਆ? ਉੱਥੇ ਵੀ ਰਿਹਾ ਜਾ ਸਕਦਾ ਸੀ, ਪਰ ਕੀ ਉਹਨਾਂ ਨੂੰ ਆਦਤ ਪੈ ਗਈ ਹੈ ਸਰਕਾਰੀ ਮਕਾਨਾਂ 'ਚ ਰਹਿਣ ਦੀ, ਸਰਕਾਰੀ ਸਹੂਲਤਾਂ ਲੈਣ ਦੀ, ਇਸ ਕਰਕੇ ਸਰਕਾਰੀ ਬੰਗਲਾ ਛੱਡਣ ਦਾ ਨਾਂ ਨਹੀਂ ਲੈਂਦੇ। ਪਰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਉਹ ਮੁੱਖ ਮੰਤਰੀ ਨਿਵਾਸ ਸਥਾਨ ਤਾਂ ਉਹਨਾਂ ਨੂੰ ਨਿਯਮਾਂ ਮੁਤਾਬਕ ਛੱਡਣਾ ਹੀ ਪੈਣਾ ਸੀ। ਹੁਣ MLA hostel ਤਾਂ ਹੈ ਨਹੀਂ ਪੰਜਾਬ ਤੇ ਹਰਿਆਣੇ ਦੇ ਵਾਂਗੂ, ਉੱਥੇ ਹੋਰ ਵੀ ਕਈ ਸੂਬਿਆਂ ਦੇ ਇਸ ਤਰ੍ਹਾਂ MLA hostel ਨੇ, ਉਹ ਦਿੱਲੀ 'ਚ ਹੈ ਨਹੀਂ ਹੈ। ਸ਼ੀਲਾ ਦੀਕਸ਼ਿਤ ਵੇਲੇ ਵੀ ਕੋਸ਼ਿਸ਼ ਹੋਈ ਸੀ ਕਹਿੰਦੇ MLA hostel ਬਣਾਉਣ ਦੀ, ਉਹ ਕਿਸੇ ਹੋਰ ਅਧਿਕਾਰ ਖੇਤਰ 'ਚ ਆ ਗਈ ਜਗ੍ਹਾ, ਉਦੋਂ ਨਹੀਂ ਬਣ ਸਕਿਆ। ਫਿਰ ਦਿੱਲੀ ਦੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਬੜੀ ਵਾਰੀ ਕੋਸ਼ਿਸ਼ਾਂ ਕਹਿੰਦੇ ਹੋਈਆਂ ਕਿ MLA hostel ਬਣਾ ਲਈਏ, ਉਦੋਂ ਵੀ ਨਹੀਂ ਹੋਈਆਂ। ਹੁਣ ਫਿਲਹਾਲ ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਵਿਧਾਇਕ ਤਾਂ ਹੈ ਹੀ ਹੈ ਦੋਵੇਂ, ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ।
ਤੁਸੀਂ ਇੱਕ ਗੱਲ ਕੀਤੀ ਸੀ ਸ਼ੁਰੂ ਦੇ ਵਿੱਚ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਕਹਿੰਦੇ ਜਦੋਂ ਤੱਕ ਸਾਨੂੰ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਮਿਲ ਜਾਂਦਾ, ਜਦੋਂ ਤੱਕ ਅਸੀਂ ਜਿਹੜੇ ਜਿਹੜੇ ਆਰੋਪ ਲੱਗੇ ਨੇ ਸਾਡੇ ਉੱਤੇ, ਕੇਸ ਹੋਏ ਨੇ, ਅਸੀਂ ਬਰੀ ਨਹੀਂ ਹੋ ਜਾਂਦੇ, ਉਦੋਂ ਤੱਕ ਅਸੀਂ ਵਾਪਸੀ ਨਹੀਂ ਕਰਦੇ ਹੈਗੇ। ਕੀ ਜਿਹੜਾ ਈਡੀ ਦਾ ਕੇਸ ਚੱਲਦਾ ਪਿਆ ਹੈਗਾ ਉਹਦੇ ਵਿੱਚ ਬਰੀ ਹੋਣ ਦੀ ਗੱਲ ਕਰ ਰਹੇ ਨੇ ਜਾਂ ਜਿਹੜੇ 4-5 ਮਹੀਨੇ ਇਲੈਕਸ਼ਨ ਨੂੰ ਰਹਿ ਗਏ ਹੈਗੇ ਉਹਦੀ ਗੱਲ ਕਰ ਰਹੇ ਹੈਗੇ ਨੇ ਵੀ ਅਸੀਂ ਇਲੈਕਸ਼ਨ 'ਚ ਜਿੱਤ ਜਾਂਗੇ, ਉਹ ਸਰਟੀਫਿਕੇਟ ਹੈ ਜਾਂ ਜਿਹੜੇ ਅਦਾਲਤ ਦੇ ਵਿੱਚ ਕੇਸ ਚੱਲਦਾ ਪਿਆ ਉਹ ਸਰਟੀਫਿਕੇਟ ਹੈ?
ਹੁਣ ਤੱਕ ਦੀ ਜਿੰਨੀ ਗਤੀਵਿਧੀ ਆਈ ਹੈ, ਅਦਾਲਤ ਨੇ ਸਰਟੀਫਿਕੇਟ ਦੇਣਾ ਕਿ ਨਹੀਂ ਦੇਣਾ ਇਮਾਨਦਾਰੀ ਦਾ, ਹਾਲੇ ਇਹ ਨਹੀਂ ਕਿ ਉਹ ਬਰੀ ਹੋ ਗਿਆ। ਹਾਲਾਂਕਿ ਵੱਖਰੀ ਗੱਲ ਹੈ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਚਾਹੇ ਪੰਜਾਬ ਦੀ ਹੈ, ਦਿੱਲੀ ਦੀ ਹੈ ਜਾਂ ਕਿਤੇ ਵੀ ਹੋਵੇ ਦੇਸ਼ ਦੇ ਵਿੱਚ, ਉਹਨਾਂ ਨੇ ਭੰਗੜੇ ਪਾਏ, ਲੱਡੂ ਵੰਡੇ, ਬਹੁਤ ਕੁਝ ਕੀਤਾ, ਜਸ਼ਨ ਮਨਾਏ। ਜਦੋਂ ਤਾਂ ਐਵੇਂ ਤਾਂ ਫਿਰ ਵਿਜੀਲੈਂਸ ਨੇ ਜਿਨ੍ਹਾਂ ਜਿਨ੍ਹਾਂ ਤੇ ਕਾਰਵਾਈ ਕੀਤੀ, ਸਾਬਕਾ ਕਾਂਗਰਸੀ ਮੰਤਰੀਆਂ ਤੇ ਜਾਂ ਅਕਾਲੀਆਂ ਨੂੰ ਸਵਾਲਾਂ ਦੇ ਘੇਰੇ 'ਚ ਖੜ੍ਹਾ ਕੀਤਾ, ਉਹਨਾਂ ਦੇ ਮੁਤਾਬਕ ਜੇ ਉਹ ਚੋਰ ਨੇ, ਪੁਰਾਣੇ ਮੰਤਰੀ, ਲੀਡਰ, ਵਿਧਾਇਕ ਸਾਬਕਾ ਨੇ ਚਾਹੇ ਮੌਜੂਦਾ ਨੇ, ਜਿਨ੍ਹਾਂ ਵੱਲ ਮੁੱਖ ਮੰਤਰੀ ਤੋਂ ਲੈ ਕੇ ਵਿਧਾਇਕ ਤੱਕ ਜਣਾ ਖਣਾ ਉਂਗਲ ਕਰਦਾ, ਉਸ ਮਸਲੇ ਦੇ ਵਿੱਚ ਜੇਕਰ ਉਹ ਜਿਹੜੇ ਇਮਾਨਦਾਰ ਨਹੀਂ, ਉਹ ਬੇਈਮਾਨ ਸੀ, ਉਹਨਾਂ ਨੇ ਬੇਈਮਾਨੀਆਂ ਕੀਤੀਆਂ, ਉਹਨਾਂ ਨੂੰ ਜੇਲ੍ਹ 'ਚ ਵੀ ਰਹਿਣਾ ਪਿਆ, ਹਾਲੇ ਵੀ ਕਈ ਸ਼ਿਕਾਰ ਨੇ, ਜੇਲ੍ਹ ਦੀਆਂ ਰੋਟੀਆਂ ਖਾਣ ਲਈ ਮਜਬੂਰ ਨੇ ਕਾਂਗਰਸ ਦੇ ਆਗੂ। ਫਿਰ ਜਦੋਂ ਜਦੋਂ ਉਹਨਾਂ ਨੂੰ ਜ਼ਮਾਨਤਾਂ ਮਿਲੀਆਂ ਨੇ, ਕਿ ਉਹ ਵੀ ਸਰਟੀਫਿਕੇਟ, ਉਹਨਾਂ ਨੂੰ ਵੀ ਜਸ਼ਨ ਦੇ ਜਿਹੜੀ ਵਧਾਈ ਕਿਉਂ ਨਹੀਂ ਦਿੱਤੀ ਫਿਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ? ਅਦਾਲਤ ਦੇ ਵੱਲੋਂ ਹਾਲੇ ਤੱਕ ਕਲੀਨ ਚਿੱਟ ਨਹੀਂ ਮਿਲੀ, ਉਹ ਕੇਸ ਚੱਲਣਾ ਹਾਲੇ, ਕੇਸ ਕਿੰਨੇ ਲੰਮਾ ਚੱਲਦਾ ਉਹ ਵੱਖਰੀ ਗੱਲ ਹੈ, ਅਦਾਲਤਾਂ ਦਾ ਕੀ ਹਾਲ ਹੈ, ਕਿੰਨੀ ਛੇਤੀ ਨਿਪਟਾਰਾ ਹੁੰਦਾ, ਇਹ ਸਾਰੇ ਜਾਣਦੇ ਨੇ। ਹੁਣ ਦਿੱਲੀ ਦੀ ਜਨਤਾ ਤੋਂ ਇਮਾਨਦਾਰੀ ਦਾ ਸਰਟੀਫਿਕੇਟ ਲੈਣਾ, ਕਹਿਣਾ ਕਿ ਜਨਤਾ ਜਦੋਂ ਤੱਕ ਉਹਨਾਂ ਨੂੰ ਨਹੀਂ ਚੁਣ ਕੇ ਦੁਬਾਰਾ ਭੇਜਦੀ ਉਦੋਂ ਤੱਕ ਉਹ ਕੁਰਸੀ ਵੱਲ ਮੂੰਹ ਨਹੀਂ ਕਰਨਗੇ। ਹੁਣ ਇਹ ਤਾਂ ਸਟੰਟਬਾਜ਼ੀ ਇਸ ਕਰਕੇ ਲੱਗਦੀ ਹੈ, ਜੇਕਰ ਇੰਨੀ ਇਮਾਨਦਾਰੀ ਸੀ ਤਾਂ ਅਰਵਿੰਦ ਕੇਜਰੀਵਾਲ ਨੇ ਉਸ ਦਿਨ ਅਸਤੀਫਾ ਕਿਉਂ ਨਾ ਦਿੱਤਾ ਜਦੋਂ ਜੇਲ੍ਹ ਗਏ? ਹਾਲਾਂਕਿ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜੇਲ੍ਹ ਦੇ ਵਿੱਚ ਬੈਠੇ ਬੈਠੇ ਅਸਤੀਫਾ ਦੇ ਦਿੰਦੇ ਆ, ਪਰ ਅਰਵਿੰਦ ਕੇਜਰੀਵਾਲ ਉਦੋਂ ਤੱਕ ਅਸਤੀਫਾ ਨਹੀਂ ਦਿੰਦੇ। ਇੱਥੋਂ ਤੱਕ ਦਾਅਵੇ ਕੀਤੇ ਗਏ, ਆਤਿਸ਼ੀ ਵੀ ਬਾਹਰ ਜਿਹੜੇ ਹੁਣ ਮੁੱਖ ਮੰਤਰੀ ਨੇ ਦਿੱਲੀ ਦੇ, ਉਹਨਾਂ ਨੇ ਵੀ ਬੜਾ ਹਿੱਕ ਦੇ ਜ਼ੋਰ ਦੇ ਉੱਤੇ ਕਿਹਾ, ਪੂਰਾ ਅਰਵਿੰਦ ਕੇਜਰੀਵਾਲ ਦੇ ਬਾਰੇ ਆਖਿਆ ਕਿ ਅਸੀਂ ਦਿੱਲੀ ਜੇਲ੍ਹ ਤੋਂ, ਤਿਹਾੜ ਜੇਲ੍ਹ ਤੋਂ ਵੀ ਸਰਕਾਰ ਚਲਾਉਣੀ ਪਈ, ਚਲਾਉਣ ਲਈ ਤਿਆਰ ਹਾਂ ਅਸੀਂ, ਸਾਨੂੰ ਲੋੜ ਨਹੀਂ ਹੈ ਮਿੰਨਤਾਂ ਕੱਢਣ ਦੀ, ਤਰਲੇ ਕੱਢਣ ਦੀ। ਬੀਜੇਪੀ ਅਸਲ 'ਚ ਬੁਖਲਾਈ ਹੋਈ ਹੈ, ਕੇਂਦਰੀ ਏਜੰਸੀਆਂ ਦੀ ਜਿਹੜੀ ਹੈ ਦੁਰਵਰਤੋਂ ਕੀਤੀ ਜਾ ਰਹੀ ਹੈ, ਇਲਜ਼ਾਮ ਲਾਏ। ਭਾਜਪਾ ਨੇ ਉਸ ਦਾ ਕੀ ਜਵਾਬ ਦਿੱਤਾ, ਸਾਰਾ ਕੁਝ ਪਬਲਿਕ ਡੋਮੇਨ ਦੇ ਵਿੱਚ ਹੈ। ਇਹ ਕਿਹਾ ਗਿਆ ਜੇਲ੍ਹ ਤੋਂ ਸਰਕਾਰ ਚਲਾਵਾਂਗੇ। ਜੇਲ੍ਹ ਤੋਂ ਜੇਕਰ ਸਰਕਾਰ ਚੱਲ ਰਹੀ ਸੀ ਤਾਂ ਫਿਰ ਹੁਣ ਬਾਹਰੋਂ ਕਿਉਂ ਨਹੀਂ ਚੱਲ ਪਈ? ਅਰਵਿੰਦ ਕੇਜਰੀਵਾਲ ਦੀ ਐਡੀ ਕਿਹੜੀ ਮਜਬੂਰੀ ਸੀ ਕਿ ਅਸਤੀਫਾ ਦੇ ਦਿੱਤਾ ਗਿਆ? ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਕਿ ਕੋਈ ਛੋਟੀ ਮੋਟੀ ਸੀਟ ਛੱਡਣ ਲਈ ਤਿਆਰ ਨਹੀਂ ਹੁੰਦਾ। ਮੇਰਾ ਦਿਲ ਵੇਖੋ, ਜਿਗਰਾ ਵੇਖੋ, ਪਹਿਲਾਂ ਵੀ ਮੈਂ ਇੱਕ ਵਾਰੀ ਕੁਰਸੀ ਛੱਡ ਚੁੱਕਾ ਮੁੱਖ ਮੰਤਰੀ ਦੀ, ਉਦੋਂ ਫਿਰ ਚੋਣ ਹੋਈ ਤੇ ਮੈਨੂੰ ਜਨਤਾ ਨੇ ਚੁਣਿਆ, ਹੁਣ ਮੈਂ ਫਿਰ ਛੱਡ ਰਿਹਾ ਔਰ ਕੁਰਸੀ ਇਸ ਕਰਕੇ ਛੱਡ ਰਿਹਾ ਕਿਉਂਕਿ ਮੈਨੂੰ ਜਨਤਾ ਤੋਂ ਸਰਟੀਫਿਕੇਟ ਚਾਹੀਦਾ, ਕਿਸੇ ਹੋਰ ਤੋਂ ਨਹੀਂ। ਪਰ ਜਨਤਾ ਵਾਲਾ ਸਰਟੀਫਿਕੇਟ ਤਾਂ ਫਰਵਰੀ 2025 'ਚ ਜੇਕਰ ਨਿਯਮਾਂ ਮੁਤਾਬਕ ਚੋਣ ਹੋਈ ਉਦੋਂ ਪਤਾ ਲੱਗਣਾ, ਪਰ ਅਦਾਲਤ ਨੇ ਕਦੋਂ ਸਰਟੀਫਿਕੇਟ ਕਲੀਨ ਚਿੱਟ ਵਾਲੇ ਦੇਣਾ, ਇਹ ਤੇ ਫਿਰ ਹਾਲੇ ਸਮਾਂ ਲੱਗੇਗਾ, ਕਈ ਸਾਲ ਲੱਗ ਸਕਦੇ ਆ। ਪਰ ਜਿਹੜੀ ਨੀਤੀ ਦੇ ਵਿੱਚ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ arvind kejriwal, manish sisodia ਜਾਂ ਹੋਰ ਜਿੰਨੇ ਵੀ ਲੀਡਰ ਨੇ ਜਾਂ ਆਮ ਆਦਮੀ ਪਾਰਟੀ ਦਾ ਨਾਮ ਸਾਹਮਣੇ ਆਇਆ, ਸਵਾਲਾਂ ਦੇ ਘੇਰੇ ਵਿੱਚ ਖੜੀ ਹੋਈ ਹੈ, ਜਦੋਂ ਤੱਕ ਅਦਾਲਤੀ ਕਲੀਨ ਚਿੱਟ ਵੀ ਨਹੀਂ ਮਿਲਦੀ ਉਦੋਂ ਤੱਕ ਇਹ ਕਹਿਣਾ ਕਿ ਉਹ ਬਿਲਕੁਲ ਨਿਰਦੋਸ਼ ਨੇ, ਇਹ ਤੇ ਗਲਤ ਹੋਵੇਗਾ। ਜੇਕਰ ਕੱਲੀ ਰੈਗੂਲਰ ਜ਼ਮਾਨਤ ਮਿਲਣ ਦੇ ਨਾਲ ਉਹ ਨਿਰਦੋਸ਼ ਬਣ ਗਏ ਨੇ ਤਾਂ ਫਿਰ ਜਿਹੜੀ ਜਿੱਥੇ ਜਿੱਥੇ ਉਹਨਾਂ ਦੀ ਸਰਕਾਰ ਹੈ ਤੇ ਉਹ ਵਿਰੋਧੀਆਂ ਦੇ ਖਿਲਾਫ ਕਾਰਵਾਈ ਕੀਤੀ ਹੈ, ਜੇਕਰ ਉੱਥੇ ਵੀ ਉਹਨਾਂ ਨੂੰ ਫਿਰ ਜ਼ਮਾਨਤਾਂ ਮਿਲ ਰਹੀਆਂ ਨੇ, ਸੁਖਪਾਲ ਖਹਿਰੇ ਵਰਗੇ ਨੂੰ ਜਾਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿੰਨੀ ਵਾਰੀ ਪੁੱਛਗਿੱਛ ਹੋ ਗਈ, ਕੁਝ ਉਹਨਾਂ ਨੇ ਤਾਂ ਦਾਅਵਾ ਕੀਤਾ ਜੇ ਐਡੀ ਕੋਈ ਗੱਲ ਹੈਗੀ ਆ ਮੇਰੇ ਖਿਲਾਫ ਤੇ ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ, ਫਿਰ ਤਾਂ ਇਸ ਦਾ ਮਤਲਬ ਸਮਝ ਲਿਆ ਜਾਵੇ ਕਿ ਉਹਨਾਂ ਦੇ ਖਿਲਾਫ ਵੀ ਜਿਹੜੀ ਸਰਕਾਰ ਇੱਥੇ ਦੀ ਕਾਰਵਾਈ ਕਰ ਰਹੀ ਹੈ ਉਹ ਵੀ ਇਮਾਨਦਾਰ ਨੇ, ਉਹ ਵੀ ਬੜੇ ਸ਼ਰੀਫ ਇਨਸਾਨ ਨੇ। ਇਹ ਤਾਂ ਦੋਹਰੇ ਮਾਪਦੰਡ ਆ ਜਿਹੜੇ ਉਹ ਨਹੀਂ ਚੱਲਣ ਵਾਲੇ। ਲੋਕ ਜਿੱਥੋਂ ਦੇ ਮਰਜ਼ੀ ਹੋਣ, ਚਾਹੇ ਦਿੱਲੀ ਦੇਸ਼ ਦੀ ਰਾਜਧਾਨੀ ਦੇ ਨੇ, ਚਾਹੇ ਪੰਜਾਬ ਦੀ ਰਾਜਧਾਨੀ ਦੇ ਨੇ, ਜਾਂ ਪੰਜਾਬ ਦੇ ਨੇ, ਦਿੱਲੀ ਦੇ ਨੇ, ਕਿਤੋਂ ਦੇ ਹੋਣ, ਲੋਕ ਭਲੀ ਭਾਂਤ ਜਾਣਦੇ ਨੇ ਕਿ ਸਟੰਟਬਾਜ਼ੀਆਂ, ਡਰਾਮੇਬਾਜ਼ੀਆਂ ਕੌਣ ਕਰਦਾ ਔਰ ਸਹੀ ਕੰਮ ਕੌਣ ਕਰਦਾ। ਜੇਕਰ ਅਰਵਿੰਦ ਕੇਜਰੀਵਾਲ ਵਾਕਈ ਬੰਗਲਿਆਂ ਦੇ ਵਿੱਚ ਰਹਿਣ ਦੇ ਨਹੀਂ ਸ਼ੌਕੀਨ ਆਦੀ, ਉਹਨਾਂ ਨੇ ਤਾਂ ਸ਼ੁਰੂ 'ਚ ਕਿਹਾ ਸੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿ ਨਾ ਸਰਕਾਰੀ ਬੰਗਲੇ ਚਾਹੀਦੇ, ਨਾ ਗਨਮੈਨ ਚਾਹੀਦੇ, ਨਾ ਵੱਡੀਆਂ ਗੱਡੀਆਂ ਚਾਹੀਦੀਆਂ।
ਗੱਡੀ ਵੀ ਛੋਟੀ ਚਾਹੀਦੀ ਹੈ।
ਉਹ ਸੈਂਟਰੋ ਗੱਡੀ ਸ਼ਾਇਦ ਉਹਨਾਂ ਕੋਲ ਹੁੰਦੀ ਸੀ ਉਦੋਂ ਵੀ, ਉਹੀ ਵੈਗਨਾਰ ਸ਼ਾਇਦ ਕੋਈ ਵੀ ਜਿਹੜੀ ਛੋਟੀ ਮੋਟੀ ਗੱਡੀ, ਸਧਾਰਨ ਜਿਹੀ ਗੱਡੀ ਵੀ ਉਹ ਅਸੀਂ ਵਰਤਾਂਗੇ, ਸਾਨੂੰ ਕੋਈ ਕਿਸੇ ਤਰ੍ਹਾਂ ਦੀ ਨਹੀਂ ਚਾਹੀਦੀ।
ਹਾਂਜੀ, ਵੈਗਨਾਰ।
ਪਰ ਪਿਛਲੇ ਕਈ ਦਸਾਂ ਸਾਲਾਂ ਦੇ ਵਿੱਚ ਉਹ ਕਿਹੜੀਆਂ ਗੱਡੀਆਂ 'ਚ ਸਵਾਰ ਹੋ ਕੇ ਆਉਂਦੇ, ਇੱਥੋਂ ਤੱਕ ਕਿ ਉਹਨਾਂ ਕੋਲ ਤਾਂ ਮੈਨੂੰ ਲੱਗਦਾ ਦੇਸ਼ ਦੇ ਵਿੱਚ ਇਕੱਲੇ ਉਹ ਇਕਲੌਤੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਕੋਲ ਡਬਲ ਡਬਲ Z+ security ਸੀ, ਇੱਕ ਪੰਜਾਬ ਤੋਂ ਲੈ ਲਈ, ਇੱਕ ਦਿੱਲੀ ਤੋਂ ਪ੍ਰੋਟੋਕਾਲ ਦੇ ਮੁਤਾਬਕ। ਤੇ ਉਹ ਸਿਕਿਉਰਿਟੀ ਕਿੱਥੋਂ ਡਬਲ ਡਬਲ ਲੈਣੀ ਪੈ ਗਈ? ਇਹੋ ਜਿਹਾ ਉਹਨਾਂ ਨੇ ਕੀ ਗੁਨਾਹ ਕਰ ਦਿੱਤਾ ਸੀ ਕਿ ਉਹਨਾਂ ਦਾ ਵਿਚਰਨਾ ਜਨਤਾ ਦੇ ਵਿੱਚ ਮੁਸ਼ਕਲ ਹੋ ਗਿਆ ਸੀ? ਇਹ ਸਾਰੀਆਂ ਗੱਲਾਂ ਇਸੇ ਕਰਕੇ ਡਰਾਮੇ ਲੱਗਦੀਆਂ ਨੇ ਕਿਉਂਕਿ ਪਹਿਲਾਂ ਕੁਝ ਹੋਰ ਕਿਹਾ ਜਾਂਦਾ, ਜਦੋਂ ਉਸ ਦੇ ਉੱਤੇ ਖਰੇ ਨਹੀਂ ਉਤਰਦੇ, ਕਹਿਣੀ ਤੇ ਕਥਨੀ ਦੇ ਵਿੱਚ ਜਦੋਂ ਕਰਨੀ ਤੇ ਕਹਿਣੀ ਦੇ ਵਿੱਚ ਫਰਕ ਹੁੰਦਾ, ਉਦੋਂ ਫਿਰ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਹੁਣ ਜਿਹੜੇ ਦੋ ਬੰਗਲੇ ਉਹ ਵੀ ਪੰਜਾਬ ਦੇ ਰਾਜ ਸਭਾ ਮੈਂਬਰਾਂ ਦੇ ਲੈ ਲਏ ਗਏ ਨੇ, ਉਸ ਦੇ ਵਿੱਚ ਆਪਣੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਸਵਾਲ ਇਸ ਕਰਕੇ ਉੱਠ ਰਹੇ ਨੇ ਕਿ ਜੇਕਰ ਉਹ ਪਹਿਲਾਂ ਦਾਅਵਾ ਕਰ ਰਹੇ ਸਨ ਕਿ ਸਾਨੂੰ ਲੋੜ ਨਹੀਂ ਇਹਨਾਂ ਚੀਜ਼ਾਂ ਦੀ, ਅਸੀਂ ਪਰਵਾਹ ਨਹੀਂ ਕਰਦੇ ਇਹਨਾਂ ਦੀ, ਜਿੰਨਾ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰੋ, ਅਸੀਂ ਤੇ ਤੁਹਾਨੂੰ ਵੀ ਯਾਦ ਹੋਣਾ ਕਿ 2022 ਦੀਆਂ ਚੋਣਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇੱਕ ਆਟੋ ਰਿਕਸ਼ਾ ਵਾਲੇ ਦੇ ਘਰੇ ਲੁਧਿਆਣੇ ਦੇ ਵਿੱਚ ਖਾਣਾ ਵੀ ਖਾਧਾ ਸੀ। ਉਹ ਜਦੋਂ ਦੀ ਸੱਤਾ ਦੇ ਵਿੱਚ ਆਏ ਨੇ ਸ਼ਾਇਦ ਹੀ ਉਸ ਦਾ ਹਾਲ ਪੁੱਛਿਆ ਹੋਵੇ ਉਸ ਆਟੋ ਰਿਕਸ਼ਾ ਵਾਲੇ ਦਾ। ਇਹ ਸਾਰਾ ਕੁਛ ਆ ਜਿਹੜਾ ਡਰਾਮੇਬਾਜ਼ੀਆਂ ਕਿ ਆਮ ਘਰਾਂ ਦੇ ਦਿਖਣੇ ਆ ਅਸੀਂ ਚਾਹੀਦੇ ਹਾਂ ਕਿ ਅਸੀਂ ਕਿੰਨੇ ਸਧਾਰਨ ਲੋਕ ਆ, ਇਹ ਸੱਤਾ ਤੋਂ ਬਾਅਦ ਕਿਉਂ ਨਹੀਂ ਹੁੰਦਾ?
ਸੱਤਾ ਤੋਂ ਪਹਿਲਾਂ ਪਹਿਲਾਂ ਕਿਉਂ ਹੁੰਦਾ ਹੈ ਸਭ ਕੁਝ, ਔਰ ਜੇਕਰ ਸੱਤਾ ਦੇ ਵਿੱਚ ਆਉਣ ਲੱਗਿਆਂ ਕੁਝ ਗੱਲਾਂ ਹੋਰ ਹੋ ਜਾਂਦੀਆਂ, ਪਹਿਲਾਂ ਕੁਝ ਹੋਰ ਹੁੰਦੀਆਂ, ਇਹ ਸਾਰੀਆਂ ਗੱਲਾਂ ਦੀ ਲੋਕ ਵੀ ਪੜਚੋਲ ਕਰਦੇ ਆ। ਲੋਕ ਸਿਆਣੇ ਆ, ਉਹ ਭਲੀ ਭਾਂਤ ਜਾਣਦੇ ਆ ਕੌਣ ਡਰਾਮੇਬਾਜ਼ੀਆਂ ਕਰਦਾ, ਕੌਣ ਅਸਲੀਅਤ ਦੇ ਨਾਲ ਚੱਲਦਾ। ਜਿਹੜੇ ਅਸਲੀਅਤ ਨਾਲ ਚੱਲਦੇ ਨੇ ਲੋਕ ਉਹਨਾਂ ਬਾਰੇ ਵੀ ਪਰਸੈਪਸ਼ਨ ਬਣਾ ਕੇ ਬੈਠੇ ਆ, ਉਹਨਾਂ ਦੇ ਉੱਤੇ ਪ੍ਰਭਾਵ ਕਿਸ ਤਰ੍ਹਾਂ ਦਾ, ਤੇ ਜਿਹੜੇ ਕਿਸੇ ਤਰ੍ਹਾਂ ਦੀ ਸਟੰਟਬਾਜ਼ੀ, ਡਰਾਮੇਬਾਜ਼ੀ 'ਚ ਪੈਂਦੇ ਲੋਕ ਉਹਨਾਂ ਬਾਰੇ ਵੀ ਬਖੂਬੀ ਜਾਣਦੇ ਆ। ਪਰ ਅਰਵਿੰਦ ਕੇਜਰੀਵਾਲ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਕਿ ਜਦੋਂ ਤੁਸੀਂ ਕੁਰਸੀਆਂ ਨੂੰ ਹੀ ਤਿਆਗ ਦਿੱਤਾ ਤਾਂ ਫਿਰ ਸਰਕਾਰੀ ਸਹੂਲਤਾਂ ਨੂੰ ਵੀ ਤਿਆਗਣਾ ਚਾਹੀਦਾ, ਜੇਕਰ ਤੁਸੀਂ ਵਾਕਈ ਜਨਤਾ ਤੋਂ ਸਰਟੀਫਿਕੇਟ ਲੈ ਕੇ ਦੁਬਾਰਾ ਆਉਣਾ। ਹਾਂ, ਜਨਤਾ ਕੱਲ੍ਹ ਨੂੰ ਤੁਹਾਨੂੰ ਚੁਣ ਲੈਂਦੀ ਹੈ ਤਾਂ ਫਿਰ ਜਿਵੇਂ ਤੁਸੀਂ ਸਹੂਲਤਾਂ ਮਾਣਨੀਆਂ ਪਹਿਲਾਂ ਮਾਣੀਆਂ ਉਵੇਂ ਮਾਣ ਸਕਦੇ ਹੋ।
ਇਹ ਅਧਿਕਾਰ ਵੀ ਹੈਗਾ ਇੱਕ ਮੁੱਖ ਮੰਤਰੀ ਦਾ, ਮੰਤਰੀ ਦਾ, ਕੋਠੀ ਲੈਣਾ ਉਹਦਾ ਅਧਿਕਾਰ ਹੈ, ਸਿਕਿਉਰਿਟੀ ਲੈਣਾ ਉਹਦਾ ਅਧਿਕਾਰ ਹੈ, ਗੱਡੀ ਲੈਣਾ ਉਹਦਾ ਅਧਿਕਾਰ ਹੈਗਾ।
ਅਧਿਕਾਰ ਸਾਰੇ ਹੀ ਹੈ, ਅਧਿਕਾਰ ਮਿਲਦੇ ਵੀ ਆ। ਦਿੱਲੀ ਦੇ ਵਿੱਚ ਵੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਹੈ ਉਵੇਂ ਉੱਥੇ ਮੰਤਰੀ ਨੂੰ, ਚੀਫ ਵਿਪ ਨੂੰ, ਸਪੀਕਰ ਨੂੰ, ਡਿਪਟੀ ਸਪੀਕਰ ਨੂੰ, ਜਿੰਨੇ ਵੀ ਕੈਬਨਿਟ ਮਿਨਿਸਟਰ ਨੇ, ਮੁੱਖ ਮੰਤਰੀ, ਜਿੰਨੇ ਵੀ ਇਹ ਅਹੁਦੇਦਾਰ ਨੇ ਸੰਵਿਧਾਨਕ ਤੌਰ ਦੇ ਉੱਤੇ, ਇੱਥੋਂ ਤੱਕ ਕਿ ਲੈਫਟੀਨੈਂਟ ਗਵਰਨਰ ਨੂੰ, ਸਭ ਨੂੰ ਕੋਠੀ ਜਾਂ ਰਿਹਾਇਸ਼, ਗਨਮੈਨ, ਗੱਡੀਆਂ ਸਰਕਾਰੀ, ਸਭ ਕੁਝ ਮਿਲਦਾ ਸਰਕਾਰੀ ਸਹੂਲਤਾਂ, ਫੋਨ ਦੇ ਭੱਤੇ, ਆਉਣ ਜਾਣ ਦੇ ਭੱਤੇ, ਟਰੈਵਲਿੰਗ ਭੱਤੇ, ਸਭ ਕੁਝ, ਇਲਾਜ ਸਰਕਾਰੀ ਕਰਾਉਣਾ, ਸਭ ਕੁਝ ਸਹੂਲਤਾਂ ਨੇ ਔਰ ਇਹ ਮਿਲਣੀਆਂ ਵੀ ਚਾਹੀਦੀਆਂ ਕਿਉਂਕਿ ਉਹਨਾਂ ਨੇ ਉਸ ਪਾਸੇ ਆਪਣਾ ਕੰਮ ਤਵੱਜੋ ਦੇਣੀ ਹੁੰਦੀ ਹੈ। ਪਰ ਇਹ ਦੋਹਰੇ ਮਾਪਦੰਡ ਨਹੀਂ ਅਪਣਾਉਣੇ ਚਾਹੀਦੇ ਕਿ ਪਹਿਲਾਂ ਕੁਝ ਗੱਲਾਂ ਹੋਰ ਕਹੋ ਵੀ ਸਾਨੂੰ ਤੇ ਪਰਵਾਹ ਹੀ ਨਹੀਂ ਹੈ, ਸਾਨੂੰ ਨਹੀਂ ਚਾਹੀਦਾ, ਜਾਂ ਤਾਂ ਫਿਰ ਕਹੋ ਨਾ ਵੀ ਸਾਨੂੰ ਚਾਹੀਦਾ ਨਹੀਂ, ਤੇ ਜਾਂ ਫਿਰ ਕਹੋ ਕਿ ਜਿਵੇਂ ਪ੍ਰੋਟੋਕਾਲ ਹੈ ਉਸ ਦੇ ਮੁਤਾਬਕ ਸਾਨੂੰ ਚੱਲਣਾ ਪੈਣਾ, ਸਾਡੀ ਮਜਬੂਰੀ ਹੈ। ਇੱਥੋਂ ਤੱਕ ਕਿ ਪੰਜਾਬ ਸਰਕਾਰ ਦੇ ਅੰਦਰ ਵੀ ਕਈਆਂ ਨੂੰ ਇਸ ਗੱਲ ਦੀ ਹੁਣ ਟਿੱਚਰ ਹੁੰਦੀ ਹੈ, ਪੁਰਾਣੀਆਂ ਵੀਡੀਓ ਘੁੰਮ ਘੁੰਮ ਕੇ ਸੋਸ਼ਲ ਮੀਡੀਆ ਦੇ ਉੱਤੇ ਆਉਂਦੀਆਂ ਨੇ ਕਿ ਜਿਹੜੇ ਸਿਕਿਉਰਿਟੀ ਦੇ ਕਰਕੇ ਮੁਰਗੀ ਖਾਨੇ ਖੋਲ੍ਹਣ ਦੀਆਂ ਸਲਾਹਾਂ ਦਿੰਦੇ ਸੀ ਤੇ ਅੱਜ ਉਹਨਾਂ ਨਾਲ ਸਿਕਿਉਰਿਟੀ ਕਿੰਨੀ ਹੈ, ਇਹ ਵੀ ਸਾਰੇ ਭਲੀ ਭਾਂਤ ਜਾਣਦੇ ਨੇ। ਤੇ ਸਾਰੀਆਂ ਗੱਲਾਂ ਦੀ ਪੜਚੋਲ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਕੋਈ ਚੀਜ਼ ਲੁਕੀ ਛੁਪੀ ਨਹੀਂ ਰਹਿੰਦੀ। ਪਹਿਲਾਂ ਗੱਲਾਂ ਹੋਰ ਸੀ ਕਿ ਰੇਡੀਓ 'ਤੇ ਖਬਰ ਆਈ, ਮੁੜ ਕੇ ਕਿਹੜਾ ਆਉਣੀ ਹੈ, ਫਿਰ ਅਖਬਾਰ ਦੇ ਵਿੱਚ ਛਪੀ, ਬਾਅਦ ਵਿੱਚ ਉਸੇ ਅਖਬਾਰ ਦੇ ਜਿਹੜੇ ਕਾਗਜ਼ ਬਣ ਕੇ ਪਕੌੜੇ ਵਿਕ ਰਹੇ ਹੋਰ ਚੱਲ ਰਿਹਾ, ਪਤਾ ਹੀ ਨਹੀਂ ਲੱਗਦਾ ਖਬਰ ਕਿੱਥੇ ਗਈ। ਅੱਜ ਕੱਲ੍ਹ ਸੋਸ਼ਲ ਮੀਡੀਆ, ਟੀਵੀ ਵੀ ਨਹੀਂ ਰਿਹਾ ਕਿ ਟੀਵੀ 'ਚ ਇੱਕ ਵਾਰੀ ਖਬਰ ਆਈ ਮੁੜ ਕੇ ਆਉਣੀ ਨਹੀਂ। ਸੋਸ਼ਲ ਮੀਡੀਆ 'ਤੇ ਜਦੋਂ ਮਰਜ਼ੀ ਸਰਚ ਕਰੋਗੇ ਤੁਸੀਂ ਕਿਸੇ ਦਾ ਕੀ ਕਿਹਾ, ਕਦੋਂ ਕਿਹਾ ਉਸਨੇ, ਤਰੀਕਾਂ ਦੇ ਨਾਲ ਉਹ ਸਾਰੀਆਂ ਚੀਜ਼ਾਂ ਪਬਲਿਸ਼ ਹੁੰਦੀਆਂ। ਇਸ ਕਰਕੇ ਫਸ ਜਾਂਦੇ ਆ ਕਸੂਤੇ ਲੀਡਰ। ਇਸ ਕਰਕੇ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ ਕਿ ਅਸੀਂ ਕਹਿ ਕੀ ਰਹੇ ਹਾਂ, ਅਸੀਂ ਖਰੇ ਉਤਰ ਵੀ ਪਾਵਾਂਗੇ ਕਿ ਨਹੀਂ। ਖਾਸ ਕਰਕੇ ਇਸ ਲੀਡਰਸ਼ਿਪ ਨੂੰ ਜਿਹੜੇ ਪਹਿਲਾਂ ਕੁਝ ਹੋਰ ਕਹਿੰਦੇ ਨੇ, ਬਾਅਦ 'ਚ ਕੁਝ ਹੋਰ ਹੋ ਜਾਂਦੇ ਨੇ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਸਾਨੂੰ ਕੱਲ੍ਹ ਨੂੰ ਕੋਈ ਸਵਾਲ ਕਰ ਸਕਦਾ।